ਤੋਂ ਬਾਅਦ, ਮੰਤਰੀ ਬਣਨੇ ਤੋਂ ਬਾਅਦ ਜਿਹੜੀ ਹਲੀਮੀ ਹੈ ਉਹਨਾਂ ਦੀ ਪਹਿਲਾਂ ਨਾਲੋਂ ਵੀ ਇਹੀ ਜਿਹੜਾ ਗਹਿਣਾ ਹੈ, ਜਿਹੜਾ ਵਾਕਿਆ ਨਾਲ ਇਹਨਾਂ ਨੂੰ ਵਿਲੱਖਣ ਹੈ, ਜਿਹੜਾ ਦੱਸਦਾ ਹੈ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਹਰਜੋਤ ਸਿੰਘ ਬੈਂਸ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਆ। ਤੇ ਇੱਕ ਵਾਰੀ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਜੋਤ ਬੈਂਸ ਜਿੰਦਾਬਾਦ, ਹਰਜੋਤ ਬੈਂਸ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਏਕਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਵਾਰੇ, ਜਨ ਕੀ ਪੈਜ ਰਖੀ ਕਰਤਾਰੇ।
ਕਾਜ ਸਵਾਰੇ।
ਬਾਦਸ਼ਾਹ ਸਾ ਸਾ ਬਸ ਕਰ ਦੀਨੇ, ਅਮਰਤ ਨਾਮ ਮਹਾਰਸ ਕੀਨੇ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਦੋਇ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਨਿਰਾਸ। ਦੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾਂ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰਨੋ ਨੇ ਦਾਵੇ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਪੰਥ ਬਾਨੀ ਸਰਬੰਸ ਦਾਨੀ, ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਜੀ ਦੀ ਪਾਵਨ ਜੋਤ ਗੱਦੀ ਤੇ ਵਿਰਾਜਮਾਨ ਗੁਰੂ ਚਵਰ ਤਖਤ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਚੰਡ ਕੀਤਾ। ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਗੁਰਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇ ਨਾ ਗੁਰਮੁਖ ਪਿਆਰੇ ਦੀ ਕਮਾਈ ਦਾ ਧਿਆਨ ਧਰ ਖਾਲਸਾ ਹੀ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉਬਲਦੀਆਂ ਦੇਗਾਂ 'ਚ ਬੈਠੇ ਸਵਾ ਸਵਾਨ ਪੀਸਣ ਪੀਸੇ, ਬੱਚਿਆਂ ਦੇ ਟੋਟੇ ਕਰਵਾਏ, ਗਲਾਂ ਚਾਰ ਪੋਏ ਧਰਮ ਤੋਂ ਨਿਆਰੀਆਂ। ਇਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਮਾਈਆਂ ਬੀਬੀਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਹੀ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ। ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇਤਾ ਆਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਾਵਨ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮਤ ਮਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਅਕਾਲ ਪੁਰਖ ਚਵਰ ਤੱਕ ਛਤਰ ਦੇ ਮਾਲਕ ਗੱਦੀ ਤੇ ਵਿਰਾਜਮਾਨ ਸਰਦਾਰ ਹਰਜੋਤ ਸਿੰਘ ਜੀ ਬੈਂਸ, ਕੈਬਨਿਟ ਮੰਤਰੀ ਪੰਜਾਬ, ਸਤਿਗੁਰ ਸੱਚੇ ਪਾਤਸ਼ਾਹ ਇਸ ਸਵਾਂ ਨਦੀ ਤੇ ਉਹ ਬਣਨ ਵਾਲੇ ਪੁਲ ਦਾ ਉਦਘਾਟਨ ਕਰਨ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਸਤਿਗੁਰ ਸੱਚੇ ਪਾਤਸ਼ਾਹ ਸਵਾਨਾ ਨਦੀ ਤੇ ਹਾਜ਼ਰ ਹੋਏ ਹਨ। ਆਪਣੇ ਕਰ ਕਮਲਾਂ ਦੇ ਨਾਲ ਪੁਲ ਦੀ ਸ਼ੁਰੂਆਤ ਕਰਨ ਆਏ ਹਨ। ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਦੇ ਨਾਲ ਆਇਆ ਹੋਇਆ ਸਮੂਹ ਪਰਿਵਾਰ ਸਤਿਗੁਰ ਸੱਚੇ ਪਾਤਸ਼ਾਹ ਦਰਜਾ ਬਦਰਜਾ ਅਫਸਰ ਸਾਹਿਬਾਨ ਹੋਰ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਕਾਰਜ ਵਿੱਚ ਹਾਜ਼ਰ ਹੋਈਆਂ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਮੰਤਰੀ ਸਾਹਿਬ ਜੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹਰ ਮੈਦਾਨ ਦੀਵਾਨ ਤੇ ਫਤਿਹ ਦੀ ਬਖਸ਼ਿਸ਼ ਕਰਨੀ, ਤਰੱਕੀਆਂ ਬਖਸ਼ਣੀਆਂ, ਸਤਿਗੁਰ ਸੱਚੇ ਪਾਤਸ਼ਾਹ ਇਲਾਕੇ ਦੀਆਂ ਸੇਵਾਵਾਂ ਕਰਨ ਦਾ ਵੱਲ ਉਦੋਂ ਮੌਕਾ ਬਖਸ਼ਣਾ ਸਤਿਗੁਰ ਸੱਚੇ ਪਾਤਸ਼ਾਹ ਜੀਓ। ਇਸੀ ਖੁਸ਼ੀ ਵਿੱਚ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵਣ, ਦਰ ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸਾਧ ਸੰਗਤ ਦੀ ਰਸਨਾ ਲਾਇਕ ਹੋਵੇ। ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ, ਅੜੇ ਸੋ ਚੜੇ, ਸਰਨ ਪਰੇ ਸੋ ਤਰੇ। ਕਲਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ, ਮੈਂ ਵੇਖ ਰਿਹਾ ਬਹੁਤ ਵੱਡੀ ਤਾਦਾਦ ਇੱਥੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਡੇ ਸਾਬਕਾ ਸਰਪੰਚ ਸਾਹਿਬਾਨ ਪਹੁੰਚੇ ਨੇ। ਇਹਨਾਂ ਪਿੰਡਾਂ ਦੇ ਲਗਭਗ ਸਾਰੇ ਜਿੰਨੇ ਵੀ ਨਾਮਵਰ ਚਿਹਰੇ ਨੇ, ਉਹ ਸਾਰੇ ਮੈਂ ਦੇਖ ਰਿਹਾ ਪੰਡਾਲ 'ਚ ਬੈਠੇ ਆ। ਸਟੇਜ ਉੱਤੇ ਮੌਜੂਦ ਸਾਡੀ ਸਾਰੀ ਲੀਡਰਸ਼ਿਪ, ਜਿਨ੍ਹਾਂ ਦੇ ਸਦਕਾ ਮੇਰਾ ਵਜੂਦ ਹੈ। ਸਭ ਤੋਂ ਪਹਿਲਾਂ ਆਪ ਸਭ ਨੂੰ ਜੀ ਆਇਆਂ ਨੂੰ ਤੇ ਅੱਜ ਦੇ ਇਸ ਪਾਵਨ ਪਵਿੱਤਰ ਪਰਵ ਦੁਸ਼ਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਭੂ ਰਾਮ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਣ, ਇਲਾਕੇ ਤੇ ਆਪਣੀ ਕਿਰਪਾ ਬਣਾਈ ਰੱਖਣ, ਪੰਜਾਬ ਤੇ ਦੇਸ਼ ਤੇ ਆਪਣੀ ਕਿਰਪਾ ਬਣਾਈ ਰੱਖਣ। ਮੈਂ ਜੀ ਹਰ ਮੰਚ ਤੋਂ ਤੇ ਯਕੀਨ ਮੰਨਿਓ ਦਿਲੋਂ ਕਹਿੰਦਾ ਕਿ ਮੈਂ ਹਰ ਮੰਚ ਤੋਂ ਆਪ ਸਭ ਦਾ ਧੰਨਵਾਦ ਕਰਦਾ ਤੇ ਸਾਰੀ ਉਮਰ ਵੀ ਅਗਰ ਕਰਦਾ ਰਵਾਂ ਥੋੜਾ। ਮੇਰੀ ਜੋ ਵੀ ਹਸਤੀ ਹੈ, ਮੇਰੀ ਜੋ ਵੀ ਪਹਿਚਾਨ ਹੈ, ਉਹ ਮੇਰੇ ਲੋਕਾਂ ਕਰਕੇ ਹੈ, ਤੁਹਾਡੇ ਕਰਕੇ ਹੈ। ਤੁਹਾਡੇ ਕਰਕੇ ਮੈਂ ਐਮਐਲਏ ਬਣਿਆ, ਤੁਹਾਡੇ ਕਰਕੇ ਐਸੀ ਕਿਰਪਾ ਹੋਈ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅਗਰ ਅੱਜ ਮੈਨੂੰ ਕੋਈ ਦੇਸ਼ ਦੁਨੀਆ ਦੇ ਵਿੱਚ ਜਾਂ ਪੰਜਾਬ 'ਚ ਜਾਣਦਾ ਹੈ ਤਾਂ ਉਹ ਮੇਰੀ ਤਾਕਤ ਤੁਸੀਂ ਹੋ। ਅਗਰ ਮੈਂ ਯੂਨਾਈਟਿਡ ਨੇਸ਼ਨਸ ਦੇ ਮੰਚਾਂ ਤੱਕ ਜਾਂ ਬਾਕੀ ਸੂਬਿਆਂ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਅਗਰ ਆਪਣੀ ਗੱਲ ਕਹਿਣ ਦਾ ਮੌਕਾ ਮਿਲਦਾ, ਉਹ ਤਾਕਤ ਤੁਸੀਂ ਹੋ।
ਇਸ ਇਲਾਕੇ ਨੇ ਬਹੁਤ ਵੱਡੇ ਵੱਡੇ ਲੀਡਰ ਦਿੱਤੇ। ਮੈਂ ਆਮ ਆਦਮੀ ਪਾਰਟੀ ਦੇ ਪਹਿਲੇ ਦਿਨ ਤੋਂ ਮੈਂ ਪੰਜਾਬ ਦਾ ਇੱਕ ਸੌ ਸਤਾਰਾਂ ਹਲਕਿਆਂ 'ਚ ਕੋਈ ਐਦਾਂ ਦਾ ਹਲਕਾ ਨਹੀਂ ਜਿਹੜਾ ਕਹਿ ਸਕੇ ਕਿ ਹਰਜੋਤ ਬੈਂਸ ਨੇ ਇੱਥੇ ਆ ਕੇ ਆਮ ਆਦਮੀ ਪਾਰਟੀ ਲਈ ਕੰਮ ਨਹੀਂ ਕੀਤਾ। ਲਗਭਗ ਚੌਦਾਂ ਸਾਲ ਮਿਹਨਤ ਕੀਤੀ ਪੂਰੇ ਪੰਜਾਬ ਦੇ ਵਿੱਚ ਤੇ ਸਾਡੇ ਇਲਾਕੇ ਨੇ ਕਿੰਨੇ ਵੱਡੇ ਵੱਡੇ ਲੀਡਰ ਦਿੱਤੇ, ਵਿਧਾਨ ਸਭਾ ਦੀ ਸਭ ਤੋਂ ਉੱਚੀ ਕੁਰਸੀ ਦਿੱਤੀ, ਸਿਹਤ ਮਹਿਕਮੇ ਵਰਗਾ ਮੰਤਰੀ ਦਿੱਤਾ, ਇਸ ਇਲਾਕੇ ਨੇ ਮੁੱਖ ਮੰਤਰੀ ਵੀ ਦਿੱਤਾ ਗਿਆਨੀ ਜੈਲ ਸਿੰਘ ਦੇ ਰੂਪ ਦੇ ਵਿੱਚ। ਪਰ ਜਦੋਂ ਦੇਖਦੇ ਆਂ ਹਾਲਾਤ ਤਾਂ ਆ ਸਾਡੇ ਸਾਰੇ ਬੇਲੇ ਵਾਲੇ ਖੜੇ, ਪੁਲ ਕਿਹਨੇ ਬਣਾਏ? ਬਾਬਿਆਂ ਨੇ। ਤੇ ਜਦੋਂ ਕਲ-, ਕਦੀ ਕਲਪਨਾ ਕਰਕੇ ਦੇਖੀ, ਅਗਰ ਉਹ ਪੁਲ ਬਾਬਿਆਂ ਨੇ ਨਾ ਬਣਾਏ ਹੁੰਦੇ ਸਾਡਾ ਹਾਲ ਕੀ ਹੋਣਾ ਸੀ। ਆ ਇੱਕ ਮਹੀਨਾ ਹੜ੍ਹ ਆਏ, ਉੱਤੋਂ ਪਾਣੀ ਜ਼ਿਆਦਾ ਛੱਡਣਾ ਪੈ ਗਿਆ ਤਾਂ ਬਸ ਹੋ ਗਈ। ਅਗਰ ਖੁਦਾ ਨਾ ਖਾਸਤਾ ਪੁਲ ਨਾ ਹੁੰਦੇ ਸਾਡੇ ਇਲਾਕੇ ਨੂੰ ਕਿਹਨੂੰ ਪੁੱਛਣਾ? ਇਹਨਾਂ ਪਿੰਡਾਂ 'ਚ ਆ ਖੜੇ ਆ ਸਾਡੇ ਸਾਰੇ ਪਿੰਡਾਂ ਦੇ, ਖੇੜਾ, ਕਲਮੋੜ, ਭੰਗਲਾ, ਮਹਿੰਦਪੁਰ, ਮਜਾਰੀ, ਕੋਈ ਜੀਵਨ ਨਹੀਂ। ਜਦੋਂ ਮੈਂ ਇਹਨਾਂ ਪਿੰਡਾਂ 'ਚ ਗਿਆ, ਇਹ ਪਤਾ ਫਿਰ ਕਹਿਣਗੇ ਅਸੀਂ ਤਾਂ ਚੰਡੀਗੜ੍ਹ ਮੰਗਦੇ ਆਂ। ਇਹ ਏਦਾਂ ਦਾ ਇਲਾਕਾ ਜਿਹੜਾ ਕਹਿੰਦਾ ਸਾਨੂੰ ਹਿਮਾਚਲ ਨਾਲ ਕਰ ਦਿਓ ਜੀ, ਜੇ ਤੁਹਾਡੇ ਤੋਂ ਨਹੀਂ ਸਾਂਭੇ ਜਾਂਦੇ ਤੇ ਸਾਨੂੰ ਕੋਈ ਪੁੱਛਦਾ ਨਹੀਂ, ਨਾ ਸਾਡਾ ਡਾਕਖਾਨਾ, ਨਾ ਸਾਨੂੰ ਕੋਈ ਰਸਤਾ, ਕੋਈ ਕੁਛ ਨਹੀਂ। ਜੋ ਕੁਛ ਵੀ ਇਸ ਇਲਾਕੇ ਨੇ ਦਿੱਤਾ, ਰੋਬ, ਰੁਤਬਾ, ਉਸ ਉਹਨਾਂ ਲੋਕਾਂ ਨੂੰ ਹੀ ਡਰਾਉਣ ਦੇ ਲਈ ਵਰਤਿਆ, ਤੁਹਾਡੇ ਉੱਤੇ ਹੀ ਵਰਤਿਆ। ਇੰਨਾ ਡਰਾਇਆ, ਇੰਨਾ ਡਰਾਇਆ, ਪਤਾ ਕਿਹੜੀ ਧਰਤੀ ਨੂੰ? ਦਸ਼ਮੇਸ਼ ਪਿਤਾ ਦੀ ਧਰਤੀ, ਖਾਲਸੇ ਦੀ ਜਨਮ ਭੂਮੀ, ਜਿੱਥੋਂ ਦਸ਼ਮੇਸ਼ ਪਿਤਾ ਨੇ ਇਹ ਕਿਹਾ ਸੀ ਨਾ ਜ਼ੁਲਮ ਕਰਨਾ, ਨਾ ਜ਼ੁਲਮ ਸਹਿਣਾ। ਡਰਾ ਡਰਾ ਕੇ ਲੋਕ ਰੱਖੀ ਗਏ। ਤੁਹਾਡਾ ਪੁੱਤ ਬਣਿਆ, ਤੁਸੀਂ ਬਣਾਇਆ। ਮੈਂ ਵੀ, ਮੇਰੇ ਕੋਲ ਵੀ ਉਨਾ ਹੀ ਰੁਤਬਾ ਹੈ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਹੈ, ਕਾਬਲ ਮੰਤਰੀਆਂ ਚੋਂ ਆ, ਕੰਮ ਕਰਦਾ, ਕੋਈ ਉਂਗਲ ਨਹੀਂ ਚੱਕ ਸਕਦਾ। ਜਿਸ ਜਿਸ ਮੰਜ਼ਿਲ ਤੇ ਪੁੱਛੇ ਪਹੁੰਚੇ ਹਾਂ, ਇਹ ਲਗਭਗ ਨਾਮੁਮਕਿਨ ਕੰਮ ਸੀ। ਦਿਨ ਰਾਤ ਮਿਹਨਤ ਕਰਕੇ, ਇਹਨਾਂ ਨੂੰ ਇਮਾਨਦਾਰੀ ਨਾਲ ਪੁੱਛ ਲਿਓ ਕਿ ਕਦੀ ਕਿਸੇ ਮੰਤਰੀ ਨੂੰ ਇਦਾਂ ਲਗਨ ਦੇ ਨਾਲ ਕਰਕੇ ਦੇਖੀ, ਜਿੱਥੇ ਜਿੱਥੇ ਫਾਈਲ ਗਈ, ਕਦੀ ਕਿਸੇ ਅਧਿਕਾਰੀ ਕੋਲ, ਕਦੀ ਕਿਸੇ ਕਲਰਕ ਕੋਲ, ਕਦੀ ਕਿਸੇ ਮਿਨਿਸਟਰ ਕੋਲ, ਬਾਰ-ਬਾਰ ਜਿੱਥੇ ਫਾਈਲ ਗਈ ਕਿ ਨਹੀਂ ਯਾਰ ਮੇਰੇ ਇਲਾਕੇ ਦਾ ਕੰਮ ਹੈ, ਮੈਂ ਉਹਨਾਂ ਨਾਲ ਵਾਅਦਾ ਕੀਤਾ, ਮੈਨੂੰ ਕਰਕੇ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਮਾਨ ਸਾਹਿਬ ਦਾ, ਧੰਨਵਾਦ ਕਰਦਾ ਆਪਣੇ ਵੱਡੇ ਵੀਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ। ਹਰ ਹਰ ਮੋੜ ਤੇ ਉਹਨੇ ਸਾਥ ਦਿੱਤਾ, ਤਾਂ ਅੱਜ ਇਹ ਦਿਨ ਆਇਆ ਜਦੋਂ ਵਿੱਚ ਅਸੀਂ ਇੱਥੇ ਜਿੱਥੇ ਖੜੇ ਆਂ। ਤੇ ਪਹਿਲਾਂ ਵੀ ਰੱਖ ਸਕਦੇ ਸੀ ਪ੍ਰੋਗਰਾਮ, ਮੈਂ ਕਿਹਾ ਨਹੀਂ। ਟੈਂਡਰ ਲਾਇਆ, ਪਹਿਲੀ ਵਾਰੀ ਕੋਈ ਟੈਂਡਰ ਪਾਣ ਨਹੀਂ ਆਇਆ, ਕਦੀ ਕੋਈ ਆਬਜੈਕਸ਼ਨ, ਕਦੀ ਕੋਈ ਕੁਝ। ਹੁਣ ਟੈਂਡਰ ਵੀ ਹੋ ਗਿਆ, ਕੰਪਨੀ ਵੀ ਆ ਗਈ, ਹੁਣ ਕੰਮ ਸ਼ੁਰੂ ਹੋਣਾ। ਤੇ ਜਿਹੜਾ ਇਹ ਪੁਲ ਹੈ ਪੰਜ ਸੌ ਗਿਆਰਾਂ ਮੀਟਰ ਲੰਬਾ ਸਮਾਨ ਨਦੀ ਦੇ ਉੱਤੇ ਪੁਲ ਬਣਨਾ।
ਪੰਜ ਸੌ ਗਿਆਰਾਂ ਮੀਟਰ, ਇਹਦੀ ਲਾਗਤ ਪੈਂਤੀ ਕਰੋੜ ਅੜਤਾਲੀ ਲੱਖ ਰੁਪਏ ਹੈ। ਤੇ ਨਾਲ ਹੀ ਜਿਹੜੀ ਸਾਡੀ ਸੜਕ ਹੈ ਕਾਨਪੁਰ ਖੂਹੀ ਸੜਕ ਤੋਂ ਲੈ ਕੇ ਭੱਲੜੀ ਪਲਾਸੀ ਤੱਕ, ਇਹ ਵੀ ਨਾਲ ਛੇ ਕਿਲੋਮੀਟਰ ਦੀ ਸੜਕ ਅਠਾਰਾਂ ਫੁੱਟ ਹੋਊਗੀ। ਵਿੱਚ ਹੀ ਇਹਦੇ ਵਿੱਚ ਅਸੀਂ ਪ੍ਰੋਜੈਕਟ ਦਾ ਹਿੱਸਾ ਬਣਾ ਦਿੱਤਾ। ਜਦੋਂ ਇਹ ਪੁਲ ਬਣ ਗਿਆ, ਕੱਲਾ ਫਿਰ ਇਹ ਕੱਲਾ ਇੱਕੋ ਪੁਲ ਬਣਾ ਕੇ ਭੱਲੜੀ ਦੇ ਇਲਾਕੇ ਦਾ ਕੰਮ ਹੋ ਜਾਣਾ ਸੀ। ਮੈਂ ਕਿਹਾ ਨਹੀਂ, ਕਿਉਂਕਿ ਸਾਡੇ ਉਹਨਾਂ ਪੁਲਾਂ ਦੇ ਉੱਤੇ ਉਹ ਪੁਰਾਣੇ ਪੁਲ ਹੋ ਗਏ, ਸੰਤਾਂ ਨੇ ਬਣਾਏ ਆ, ਕੱਲ ਨੂੰ ਖੁਦਾ ਨਾ ਖਾਸਤਾ ਕੋਈ ਦਿੱਕਤ ਆ ਜੇ, ਸਾਡੇ ਕੋਲ ਆਲਟਰਨੇਟ ਰਸਤਾ ਚਾਹੀਦਾ। ਨਾਲ ਹੀ ਕਲਿੱਤਰਾਂ ਵਾਲਾ ਪੁਲ ਵੀ ਪਲਾਸ ਪਾਸ ਕਰਾਇਆ, ਕਲਿੱਤਰਾਂ ਤੋਂ ਲੈ ਕੇ ਪਲਾਸੀ ਤੱਕ। ਉਹ ਜਿਹੜਾ ਹੈਗਾ ਉਹ ਤਿੰਨ ਸੌ ਤੇਤੀ ਮੀਟਰ ਲੰਬਾ ਹੈ ਤੇ ਉਹ ਵੀਹ ਇੱਕੀ ਕਰੋੜ ਦੀ ਲਾਗਤ ਨਾਲ ਬਣਨਾ। ਉਹਦਾ ਜਿਹੜਾ ਅਸੀਂ ਉਦਘਾਟਨ ਹੈ ਉਹ ਪਰਸੋਂ ਕਰਾਂਗੇ, ਜਿਵੇਂ ਅੱਜ। ਤੇ ਇਹ ਵੀ ਤੁਹਾਨੂੰ ਦੱਸ ਦਵਾਂ, ਇਹ ਮੇਰਾ ਤੁਹਾਡੇ ਨਾਲ ਤੁਹਾਨੂੰ ਕਿਹਾ ਸੀ, ਮੈਂ ਇਸ ਫੰਕਸ਼ਨ ਦੇ ਲਈ ਇਸ ਫੰਕਸ਼ਨ ਦੇ ਲਈ ਇੱਕ ਵੀ ਫੋਨ ਨਹੀਂ ਕੀਤਾ ਕਿਸੇ ਵੀ ਸਾਥੀ ਨੂੰ। ਇਹ ਸਾਰੇ ਆਪਣੇ ਆਪ ਆਏ ਲੋਕ ਹੈ। ਇਹ ਤੁਹਾਡੇ, ਤੁਸੀਂ ਟੈਂਟ ਲਾਇਆ, ਤੁਸੀਂ ਤਿਆਰੀਆਂ ਕੀਤੀਆਂ, ਮੈਂ ਰਾਤ ਵੀ ਦੇਰ ਦੇਰ ਰਾਤ ਤੱਕ ਕਿਸੇ ਇੱਕ ਆਪਣੇ ਵਰਕਰ ਨੂੰ, ਕਿਸੇ ਇੱਕ ਲੀਡਰ ਨੂੰ, ਕਿਸੇ ਇੱਕ ਪਿੰਡ ਦੇ ਸਰਪੰਚ ਨੂੰ ਫੋਨ ਨਹੀਂ ਕੀਤਾ ਕਿ ਲੋਕ ਇਹ ਸਭ ਆਪ ਬੁਲਾਏ ਲੋਕ। ਐਦਾਂ ਹੀ ਪਰਸੋਂ ਉਹਦਾ ਕਲਿੱਤਰਾਂ ਵਾਲੇ ਪੁਲ ਦਾ ਉਦਘਾਟਨ ਕਰਾਂਗੇ ਤੇ ਫਿਰ ਸੱਤ ਤਰੀਕ ਨੂੰ ਵਾਲਮੀਕੀ ਜਯੰਤੀ ਦੇ ਅਵਸਰ ਦੇ ਉੱਤੇ ਇੱਕ ਜਿਹੜਾ ਸਾਡਾ ਬੇਲਾ ਧਿਆਨੀ ਤੋਂ ਲੈ ਕੇ ਫਿਰ ਪਲਾਸੀ ਤੱਕ ਪੁਲ ਬਣਨਾ, ਉਹ ਇੱਕ ਸੌ ਅੱਸੀ ਮੀਟਰ ਲੰਬਾ ਹੈ, ਉਹਦੀ ਲਾਗਤ ਬਾਰਾਂ ਕਰੋੜ ਹੈ। ਤਿੰਨੋਂ ਪੁਲਾਂ ਦੀ ਜਿਹੜੀ ਲੰਬਾਈ ਹੈ ਉਹ ਇੱਕ ਕਿਲੋਮੀਟਰ ਤੋਂ ਲੰਬੀ ਹੋਊਗੀ, ਯਾਨੀ ਤੁਸੀਂ ਮੇਨ ਰੋਪੜ ਅਨੰਦਪੁਰ ਸਾਹਿਬ ਰੋਡ ਤੋਂ ਲੈ ਕੇ ਅਗਰ ਤੁਸੀਂ ਭੰਗਲਾ ਖੇੜਾ ਕਲਮੋਟ ਪਹੁੰਚਣਾ, ਪੰਦਰਾਂ ਮਿੰਟ ਦੇ ਵਿੱਚ ਤੁਸੀਂ ਆਰ ਪਾਰ ਜਾ ਸਕਦੇ ਹੋ, ਪੰਦਰਾਂ ਮਿੰਟਾਂ ਦੇ ਵਿੱਚ। ਐਨਾ ਹੀ ਨਹੀਂ, ਪਲਾਸੀ ਤੋਂ ਲੈ ਕੇ ਕਲਿੱਤਰਾਂ ਡੋਲੋ ਜਿੰਨੀਆਂ ਸੜਕਾਂ ਨੇ ਜੋ ਉਸ ਪੁਲਾਂ ਦੇ ਨਾਲ ਹੋਣਗੀਆਂ ਗਿਆਰਾਂ ਕਿਲੋਮੀਟਰ ਦੀਆਂ, ਉਹ ਵੀ ਅਠਾਰਾਂ ਫੁੱਟ ਹੋਣਗੀਆਂ। ਇਹ ਟੋਟਲ ਇਸ ਪ੍ਰੋਜੈਕਟ ਦਾ ਜਿਹੜਾ ਹਿੱਸਾ ਹੈ। ਐਨਾ ਹੀ ਨਹੀਂ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਮੈਨੂੰ ਸਿੱਖਿਆ ਮਹਿਕਮਾ ਮਿਲਿਆ। ਅੱਜ ਸਰਕਾਰੀ ਸਕੂਲਾਂ ਦੀ ਤੁਸੀਂ ਤਸਵੀਰ ਦੇਖ ਲਓ ਇਲਾਕੇ 'ਚ, ਚਾਹੇ ਸਕੂਲ ਆਫ ਐਮੀਨੈਂਸ ਨੰਗਲ ਹੋਵੇ, ਚਾਹੇ ਸਾਡਾ ਕੀਰਤਪੁਰ ਸਾਹਿਬ ਦਾ ਸਕੂਲ ਹੋਵੇ, ਕਿਸੇ ਸਰਕਾਰੀ ਸਕੂਲ 'ਚ ਪਹਿਲਾਂ ਬੱਸ ਨਹੀਂ ਹੁੰਦੀ ਸੀ। ਅੱਜ ਸਾਡੇ ਚਾਰ ਚਾਰ ਸਰਕਾਰੀ ਸਕੂਲਾਂ 'ਚ ਬੱਸ ਸਰਵਿਸ ਹੈ। ਕਿਸੇ ਸਰਕਾਰੀ ਸਕੂਲ 'ਚ ਸਿਕਿਉਰਿਟੀ ਗਾਰਡ ਨਹੀਂ ਹੁੰਦੇ ਸੀ, ਕੈਂਪਸ ਮੈਨੇਜਰ ਨਹੀਂ ਹੁੰਦੇ ਸੀ। ਅੱਜ ਸਾਡੇ ਇਲਾਕੇ ਦੇ ਸਰਕਾਰੀ ਸਕੂਲਾਂ ਤੇ ਦੇ ਵਿੱਚ ਸਿਕਿਉਰਿਟੀ ਗਾਰਡ ਤੇ ਕੈਂਪਸ ਮੈਨੇਜਰ ਹੈ। ਸਾਡੇ ਇਲਾਕੇ ਦੇ ਸਾਬਕਾ ਫੌਜੀਆਂ ਨੂੰ ਰੋਜ਼ਗਾਰ ਮਿਲਿਆ। ਐਦਾਂ ਹੀ ਚੰਗਰ ਦਾ ਇਲਾਕਾ, ਸਾਡੇ ਉਹ ਪਿੰਡ ਇੰਨਾ ਸ਼ਰੀਫ ਇਲਾਕਾ, ਉਹਨਾਂ ਦਾ ਵੀ ਇਹੀ ਹਾਲ ਸੀ, ਕਿਤੇ ਇੱਕ ਪਾਣੀ ਨਹੀਂ ਮਿਲਿਆ ਸੀ। ਅੱਸੀ ਕਰੋੜ ਦੀ ਲਾਗਤ ਦੇ ਨਾਲ ਹੁਣ ਉੱਥੇ ਪਾਣੀ ਦਾ ਕੰਮ ਦਿਨ ਰਾਤ ਚੱਲਦਾ ਪਿਆ। ਤੇ ਇਹ ਕੋਈ ਪਿਛਲਿਆਂ ਵਾਲੀ ਜਿਹੜੀ ਹੈ ਉਹ ਵਾਲੀ ਲਿਫਟ ਇਰੀਗੇਸ਼ਨ ਸਕੀਮ ਨਹੀਂ ਕਿ ਅੱਧੇ ਅੱਧੇ ਇੰਚੀ ਵਾਲੀ ਪਾਈਪ, ਠੀਕ ਹੈ, ਇਹ ਹਰਜੋਤ ਬੈਂਸ ਦੀ ਲਿਫਟ ਇਰੀਗੇਸ਼ਨ ਸਕੀਮ ਹੈ। ਜਾ ਕੇ ਦੇਖੋ ਪੈਪ ਕਿੰਨੇ ਮੋਟੇ-ਮੋਟੇ ਤੇ ਕਿਵੇਂ ਉਹ ਸਾਰਾ ਪਾਣੀ ਉਸੇ ਖੇਤਾਂ ਦੇ ਪਾਣੀ ਦੇ ਨਾਲ ਅਸੀਂ ਜਿਹੜਾ ਪੀਣ ਵਾਲਾ ਪਾਣੀ ਵੀ ਆਪਣੇ ਪਿੰਡਾਂ ਨੂੰ ਪਹਾੜਪੁਰ, ਸਮਲਾ, ਕੱਲਰ ਬਾਸ ਤੱਕ, ਐਨ ਆਖਰੀ ਜਿਹੜਾ ਪਿੰਡ ਆ ਉੱਥੇ ਤੱਕ ਪਹੁੰਚਾ ਦਿੱਤਾ। ਐਦਾਂ ਹੀ ਨੰਗਲ ਨੂੰ ਨਵਾਂ ਬਲਾਕ ਬਣਾਇਆ। ਸਾਡੇ ਪਿੰਡ, ਇਹਨਾਂ ਪਿੰਡਾਂ ਨੂੰ ਨੂਰਪੁਰ ਬੇਦੀ ਨਾਲ, ਇਹਨਾਂ ਨੂੰ ਕਿਤੇ ਹੋਰ, ਸਾਨੂੰ ਅਸੀਂ ਆਪਣੇ ਕੰਮਾਂ ਨੂੰ ਕਰਾਉਣ ਦੇ ਲਈ ਸਰਪੰਚ ਗੇੜੇ ਮਾਰਦੇ ਰਹਿਣ।
ਚੇਅਰਮੈਨ ਸਾਹਿਬ ਨੇ ਮੈਨੂੰ ਕਿਹਾ ਸੀ, ਹੁਣ ਸਾਡੇ ਸਾਰੇ ਪਿੰਡ ਨੰਗਲ ਦੇ ਬਲਾਕ ਦੇ ਨਾਲ ਜੁੜ ਗਏ, ਕਿਤੇ ਇੱਥੇ ਲੋਕਲ ਬੀਡੀਪੀਓ ਬੈਠੂਗਾ, ਲੋਕਲ ਜਿਹੜੇ ਅਫਸਰ ਬੈਠਣਗੇ, ਆਪਣਾ ਸਰਪੰਚ ਜਾਣ, ਆਪਣੇ ਕੰਮ ਕਰਾਉਣ। ਚਾਰ ਲੇਨਿੰਗ, ਦਿਨ ਰਾਤ ਗੇੜੇ ਕੱਟ ਕੱਟ ਕੱਟ। ਕੋਈ ਇੱਕ ਮੇਰੇ ਤੋਂ ਪਹਿਲਾਂ ਕੋਈ ਇੱਕ ਬੰਦਾ ਦਿਖਾ ਦੇਵੇ ਚਿੱਠੀ ਵੀ ਕਦੀ ਲਿਖੀ ਹੋਵੇ ਕਿਸੇ ਨੇ ਚਾਰ ਲੇਨਿੰਗ। ਮੈਂ ਤੇ ਮੇਰੇ ਤੋਂ ਜਦੋਂ ਮਰਜ਼ੀ ਆ ਕੇ ਜਿੰਨ ਮਰਜ਼ੀ ਚੈੱਕ ਕਰ ਲਿਓ। ਕਰਦੇ ਕਰਦੇ ਹੁਣ ਅੱਜ ਨੰਗਲ ਵਾਲਾ ਅਪਰੂਵ ਹੋ ਗਿਆ, ਆਨੰਦਪੁਰ ਸਾਹਿਬ ਦੇ ਪਿੰਡਾਂ ਦੇ ਰਹਿ ਗਏ। ਦਸ ਪੰਦਰਾਂ ਦਿਨ ਦੇ ਵਿੱਚ ਜਿਹੜੀ ਹੈ ਐਕੁਜੀਸ਼ਨ ਸ਼ੁਰੂ ਹੋ ਜਾਣੀ ਹੈ, ਲੋਕਾਂ ਦੀ ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੋ ਜਾਣੀ ਹੈ ਤੇ ਨਾਲ ਹੀ ਫਿਰ ਸੜਕ ਦਾ ਕੰਮ ਵੀ ਸ਼ੁਰੂ ਹੋ ਜਾਊਗਾ। ਵੀਹ ਪਿੰਡਾਂ ਨੂੰ ਵਾਟਰ ਸਪਲਾਈ, ਆਪਾਂ ਲੜੀ ਵਾਲੇ ਬੈਠੇ ਆ, ਭਬੌਰ ਸਾਹਿਬ, ਜਿਹੜੇ ਪਿੰਡ ਬਿਲਕੁਲ ਹੜ੍ਹਾਂ 'ਚ ਡੁੱਬਣ ਲਈ ਤਾਂ ਪਾਣੀ ਬਹੁਤ ਸੀ ਪਰ ਪੀਣ ਨੂੰ ਪਾਣੀ ਨਹੀਂ ਸੀ ਉਹਨਾਂ ਨੂੰ। ਟੂਰਿਜ਼ਮ ਦੇ ਪ੍ਰੋਜੈਕਟ ਆਨੰਦਪੁਰ ਸਾਹਿਬ ਦੇ ਵਿੱਚ, ਆਨੰਦਪੁਰ ਸਾਹਿਬ ਨੂੰ ਜਾਂਦੇ ਰਸਤਿਆਂ ਦੇ ਉੱਤੇ ਬੋਰਡ ਲਾਣਾ। ਮੈਂ ਤਿੰਨ ਚਾਰ ਮੰਤਰੀ ਤਿੰਨ ਚਾਰ ਮਹੀਨੇ ਲਈ ਟੂਰਿਜ਼ਮ ਮੰਤਰੀ ਰਿਹਾ ਸੀ। ਜੋ ਕੁਝ ਆਪਣੇ ਹਲਕੇ ਲਈ ਕਰ ਸਕਿਆ, ਜਿੰਨੇ ਪ੍ਰੋਜੈਕਟ, ਜੇ ਹਰ ਦੋ ਕਿਲੋਮੀਟਰ ਤੇ ਦੇਖੋਗੇ ਆਨੰਦਪੁਰ ਸਾਹਿਬ ਨੂੰ ਜਿੰਨੇ ਰਸਤੇ ਜਾਂਦੇ ਆ ਬੋਰਡ ਲਵਾਏ ਇਤਿਹਾਸ ਲਿਖ ਕੇ। ਕੀਰਤਪੁਰ ਸਾਹਿਬ ਦੇ ਸੁੰਦਰੀਕਰਨ ਦਾ ਪ੍ਰੋਜੈਕਟ, ਕੀਰਤਪੁਰ ਸਾਹਿਬ ਦੇ ਵਿੱਚ ਵਾਟਰ ਸਪਲਾਈ, ਜਿਹੜੇ ਸਾਡੇ ਪਿੰਡ ਸੀ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਸੀ। ਐਦਾਂ ਹੀ ਸਾਡੇ ਪਿੰਡਾਂ ਨੂੰ ਨਹਿਰੀ ਪਾਣੀ, ਜਿੰਨੇ ਆ ਪਿੰਡ ਹੈ ਸਾਡੇ ਥਲੂ, ਜਿੰਦਬੜੀ, ਸਾਰੇ ਪਿੰਡਾਂ ਨੂੰ, ਸਾਡੇ ਪਿੰਡਾਂ ਨੂੰ, ਬਾਸੋਵਾਲ, ਮੰਗੇਵਾਲ, ਗੰਭੀਰਪੁਰ, ਇਹਨਾਂ ਨੂੰ ਨਹਿਰੀ ਪਾਣੀ। ਅਨਾਜ ਮੰਡੀਆਂ ਅਗੰਮਪੁਰ ਚ, ਸਾਡੇ ਕਿਸੇ ਵੀ ਹਲਕੇ 'ਚ ਇੱਕ ਵੀ ਦਾਣਾ ਮੰਡੀ ਐਦਾਂ ਦੀ ਨਹੀਂ ਸੀ ਜਿੱਥੇ ਸ਼ੈੱਡ ਸੀਗਾ। ਅਗੰਮਪੁਰ 'ਚ ਇੱਕ ਸ਼ੈੱਡ ਬਣਾਇਆ। ਮੈਂ ਸ਼ੈੱਡ ਦਾ ਉਦਘਾਟਨ ਕਰਨ ਗਿਆ, ਉੱਥੇ ਕਿਸਾਨ ਤੇ ਆੜਤੀਏ ਕਹਿੰਦੇ ਜੀ ਨਹੀਂ ਇੱਕ ਥੋੜਾ। ਮੈਂ ਕਿਹਾ ਇੱਕ ਹੋਰ ਚੱਕੋ, ਹੁਣ ਉੱਥੇ ਦੂਜਾ ਵੀ ਬਣ ਰਿਹਾ। ਐਦਾਂ ਹੀ ਸਾਡੀ ਹਾਜੀਪੁਰ ਸੂਰੇਵਾਲ ਵਾਲੀ ਮੰਡੀ 'ਚ ਅਸੀਂ ਛੋਟਾ ਕਿਸਾਨਾਂ ਦੇ ਸ਼ੈੱਡ ਤਾਂ ਕਿ ਕਿਸਾਨ ਉੱਥੇ ਜ਼ਿਮੀਂਦਾਰ ਬੈਠ ਸਕਣ। ਐਦਾਂ ਹੀ ਨੰਗਲ ਮੰਡੀ ਦੇ ਵਿੱਚ, ਕੀਰਤਪੁਰ ਸਾਹਿਬ ਮੰਡੀ 'ਚ ਫਿਰ ਵੱਡਾ ਸ਼ੈੱਡ ਬਣਾ ਰਹੇ ਹਾਂ। ਜਿੱਥੇ ਇਹ ਕਰ ਰਹੇ ਹਾਂ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੁਣ ਤੁਹਾਨੂੰ ਮੈਂ ਦੱਸਦਾ, ਮੰਤਰੀ ਬਣ ਕੇ ਮੈਂ ਜੋ ਸਿੱਖਿਆ, ਜੇ ਕੋਈ ਪ੍ਰੋਜੈਕਟ ਪਾਸ ਕਰਾਣਾ ਨਾ, ਪਹਿਲਾਂ ਉਹਦਾ ਤੁਸੀਂ ਫਾਈਲਾਂ ਤੋਰੋ, ਫਿਰ ਉਹਦਾ ਐਸਟੀਮੇਟ ਲੱਗਦਾ, ਫਿਰ ਐਡਮਿਨਿਸਟ੍ਰੇਟਿਵ ਅਪਰੂਵਲ, ਫਿਰ ਬਜਟ, ਫਿਰ ਟੈਂਡਰ, ਫਿਰ ਟੈਂਡਰ ਦਾ ਜਿਹੜਾ ਹੈ ਕਿ ਕੋਈ ਕੌਣ ਆ ਕੇ ਪਾਉਂਦਾ, ਇਦਾਂ ਪੂਰਾ ਪ੍ਰਕਿਰਿਆ ਹੈ। ਕੋਈ ਕੰਮ ਜੇ ਮੈਂ ਸੋਚਾਂ ਐ ਐ ਨਹੀਂ ਹੁੰਦਾ। ਡੇਢ ਤੋਂ ਦੋ ਸਾਲ ਕਿਸੇ ਕੰਮ ਦੇ ਮਗਰ ਦੀਵਾਨੇ ਬਣ ਕੇ ਜਨੂਨੀ ਤਰੀਕੇ ਨਾਲ ਪੈਣਾ ਪੈਂਦਾ ਤਾਂ ਹੁੰਦਾ। ਆ ਨੰਗਲ ਵਾਲਾ ਫਲਾਈਓਵਰ ਬੰਦ ਹੋ ਗਿਆ ਸੀ, ਪੂਰਾ ਨੰਗਲ ਸ਼ਹਿਰ ਪਰੇਸ਼ਾਨ ਸੀ, ਹਰ ਹਫਤੇ ਬੈਠਦਾ ਸੀ, ਹਰ ਹਫਤੇ। ਅੱਜ ਨੰਗਲ ਸ਼ਹਿਰ ਦੀ ਤਸਵੀਰ ਬਦਲ ਰਹੀ ਹੈ। ਅੱਜ ਨੰਗਲ ਸ਼ਹਿਰ ਅਗਰ ਸੁੱਖ ਦਾ ਸਾਹ ਲੈ ਰਿਹਾ, ਪਹਿਲੇ ਡੇਢ ਸਾਲ ਚੋਂ ਪ੍ਰੋਜੈਕਟ ਪੂਰਾ ਕਰਾ ਕੇ ਦਿਖਾਇਆ, ਜਿੱਥੇ ਜਿੱਥੇ ਜਾਣਾ ਪਿਆ ਉਹ ਕਰਕੇ ਦਿੱਤਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਅਕਤੂਬਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਅਨੰਦਪੁਰ ਸਾਹਿਬ ਆਉਣਗੇ ਤੇ ਜਿਹੜੀ ਅਨੰਦਪੁਰ ਸਾਹਿਬ ਦਾ ਮੇਰਾ ਸੁਪਨਾ ਸੀ, ਹੈਰੀਟੇਜ ਸਟਰੀਟ, ਪੱਚੀ ਕਰੋੜ ਦੀ ਲਾਗਤ ਦਾ ਪ੍ਰੋਜੈਕਟ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਉਹਦਾ ਨੀਂਹ ਪੱਥਰ ਰੱਖਣਗੇ। ਜਿਹੜੀ ਕੇਸਗੜ੍ਹ ਸਾਹਿਬ ਨੂੰ ਸੜਕ ਜਾਂਦੀ ਹੈ ਤੇ ਨਾਲ ਹੀ ਜਿਹੜੀ ਘਾਟੀ ਹੈ, ਮੇਨ ਸੜਕ ਤੋਂ ਲੈ ਕੇ ਐਨ ਉੱਤੇ ਤੱਕ ਚਿੱਟਾ ਸੰਗਮਰਮਰ ਲੱਗੂਗਾ, ਜਿਵੇਂ ਦਰਬਾਰ ਸਾਹਿਬ ਦੀ ਐਨ ਸ਼ਾਨਦਾਰ ਹੈਰੀਟੇਜ ਸਟਰੀਟ ਹੈ, ਤਾਂ ਕਿ ਜਿਹੜਾ ਵੀ ਉੱਥੋਂ ਲੰਘੇ ਪਤਾ ਲੱਗੇ ਸਾਡਾ ਕੇਸਗੜ੍ਹ ਸਾਹਿਬ ਦੀ ਸੁੰਦਰਤਾ ਹੋਰ ਵਧੂਗੀ। ਪੱਚੀ ਕਰੋੜ ਰੁਪਏ ਦਾ ਜਿਹੜਾ ਪੰਜ ਅਕਤੂਬਰ ਨੂੰ ਜਿਹੜਾ ਨਾਲ ਹੀ ਨੀਂਹ ਪੱਥਰ ਤੇ ਨਾਲ ਹੀ ਕੰਮ ਸ਼ੁਰੂ। ਐਦਾਂ ਹੀ ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਮੈਮੋਰੀਅਲ ਹੈ, ਉਹਦਾ ਵੀ ਉਦਘਾਟਨ ਪੰਜ ਅਕਤੂਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਮੈਂ ਸਾਡੇ ਜਿਹੜੇ ਪਿੰਡ ਨੇ, ਬੜਾ ਪਿੰਡ ਭਾਓਵਾਲ, ਭਰਤਗੜ੍ਹ, ਇਹਨਾਂ ਦੀ ਮੰਗ ਸੀ ਕਿ ਕੱਟ ਸੀਗਾ, ਜਾਨਲੇਵਾ ਕੱਟ। ਉਹ ਕੱਟ ਰੋਜ਼ ਕਿਸੇ ਨਾ ਕਿਸੇ ਦੀ ਮਾਸੂਮ ਦੀ ਜਾਨ ਲੈਂਦਾ ਸੀ। ਤੇ ਇੱਕ ਐਨਐਚਏਆਈ ਦੇ ਡਿਜ਼ਾਈਨ ਦੇ ਵਿੱਚ ਡਿਫਾਲਟ ਸੀਗਾ ਕਿ ਉੱਥੇ ਸਰਵਿਸ ਲੇਨ ਬਣਨੀ ਸੀ, ਉਹ ਸਰਵਿਸ ਲੇਨ, ਉਹ ਕੱਟ ਵੀ ਬੰਦ ਕਰਾਇਆ। ਤੇ ਹੁਣ ਕੱਲ ਸ਼ਾਮ, ਕੱਲ ਅਸੀਂ ਪੰਜ ਵਜੇ ਉਹ ਸਰਵਿਸ ਰੋਡ ਦਾ ਐਨਐਚਏਆਈ ਤੋਂ ਸਾਢੇ ਚਾਰ ਕਰੋੜ ਰੁਪਏ ਦਾ ਸਰਵਿਸ ਲੇਨ ਪਾਸ ਕਰਾਈ ਹੈ ਐਨਐਚਏਆਈ ਤੋਂ, ਬਾਰ-ਬਾਰ ਮਗਰ ਪੈ ਕੇ ਹੁਣ ਉਹਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਰਿਹਾ। ਨਾਲ ਹੀ ਕੱਲ ਜਿਹੜੀ ਅਨੰਦਪੁਰ ਸਾਹਿਬ ਤੋਂ ਲੈ ਕੇ ਨੰਗਲ ਤੋਂ ਕੀਰਤਪੁਰ ਸਾਹਿਬ ਰੋਡ ਹੈ, ਉਹਦਾ ਵੀ ਜਿਹੜਾ ਰਿਪੇਅਰ ਦਾ ਕੰਮ ਹੈ ਕੱਲ ਸ਼ਾਮ ਪੰਜ ਵਜੇ ਤੋਂ ਸ਼ੁਰੂ ਹੋ ਜਾਊਗਾ। ਕਲਿੱਤਰਾਂ ਪੁਲ ਮੈਂ ਤੁਹਾਨੂੰ ਦੱਸ ਦਿੱਤਾ, ਜਿਵੇਂ ਤੁਸੀਂ ਇਹ ਫੰਕਸ਼ਨ ਰੱਖਿਆ, ਸਾਡੇ ਸਾਰੇ ਵੀਰ ਬੈਠੇ ਆ, ਢਾਹਾਂ ਸਾਹਿਬ ਬੈਠੇ ਆ, ਪੰਮੂ ਵੀਰ ਬੈਠੇ ਆ, ਉਹਨਾਂ ਉੱਧਰਲੇ ਪਿੰਡਾਂ ਦੇ ਵੀ ਸਰਪੰਚ ਆਏ ਆ। ਜਿਵੇਂ ਮੈਂ ਇਹਦੀ ਕੋਈ ਤਿਆਰੀ ਨਹੀਂ ਕੀਤੀ, ਮੇਰਾ ਕੰਮ ਹੈ ਕੰਮ ਕਰਾ ਕੇ ਦੇਣਾ, ਤੁਹਾਡਾ ਕੰਮ ਹੈ ਹੁਣ ਤੁਸੀਂ ਉਹਦੀ ਪਰਸੋਂ ਦੀ ਤਿਆਰੀ ਕਰੋ ਤਾਂ ਕਿ ਉੱਥੋਂ ਵੀ ਜਿਹੜਾ ਹੈ ਸਾਡਾ ਇਹ ਤੇ ਇੱਕੋ ਹੀ ਖੁਆਬ ਹੈ ਕਿ ਸਾਲ ਡੇਢ ਸਾਲ ਹਰ ਹਫਤੇ ਇਹਦਾ ਰਿਵਿਊ ਹੋਇਆ ਕਰੂਗਾ ਇਹਨਾਂ ਪੁਲਾਂ ਦਾ, ਹਰ ਹਫਤੇ, ਤਾਂ ਕਿ ਕੰਮ ਠੇਕੇਦਾਰ ਬਰਾਬਰ ਕੰਮ ਕਰੇ। ਇੱਕੋ ਹੀ ਦਿਲ ਦੇ ਵਿੱਚ ਸਕੂਨ ਹੈ, ਇੱਕੋ ਹੀ ਖੁਆਬ ਹੈ ਕਿ ਉਹ ਦਿਨ ਆਵੇ ਜਲਦ ਤੋਂ ਜਲਦ ਜਦੋਂ ਅਸੀਂ ਉੱਥੋਂ ਬੈਠੀਏ ਗੱਡੀ ਤੋਂ ਤੇ ਗੱਡੀ ਇੱਥੇ ਆ ਕੇ ਰੁਕੇ, ਇਸ ਇਲਾਕੇ ਨੂੰ ਪਤਾ ਲੱਗੇ। ਅਸਲੀ ਉਸ ਦਿਨ ਮੈਨੂੰ ਜਿਹੜਾ ਮੈਂ ਸਮਝੂੰਗਾ ਕਿ ਮੈਂ ਆਪਣੇ ਇਲਾਕੇ ਦਾ ਜਿਹੜੇ ਵੋਟਾਂ ਦਾ ਮੁੱਲ ਤਾਰਿਆ। ਨਾਲ ਹੀ ਆ ਸਾਡਾ ਤਰਸੇਮ ਵੀਰਾ ਖੜਾ, ਇਹਨਾਂ ਪਿੰਡਾਂ ਦੇ ਅਜੋਲੀ ਵਾਲੇ ਮੇਰੇ ਨਾਲ ਨਾਰਾਜ਼ ਹੋ ਗਏ, ਕਹਿੰਦੇ ਜੀ ਸਾਡੇ ਇੰਜੀਨੀਅਰਿੰਗ ਵਿੰਗ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇਹ ਪਿੰਡ ਜਿਹੜਾ, ਇਹ ਜਿਹੜੇ ਪੁਲ ਹੈ, ਇਹ ਬੇਲਾ ਧਿਆਨੀ ਜਿਹੜਾ ਸਾਡਾ ਸੈਣੀ ਬਾਸ ਹੈ ਤਾਂ ਅਜੋਲੀ ਨਾਲ ਜੁੜਿਆ ਜਾ ਸਕੇ, ਪਰ ਉੱਥੇ ਜ਼ਮੀਨ ਵੀ ਘੱਟ ਹੈ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਹੈ, ਉੱਥੇ ਵੱਡੇ ਬ੍ਰਿਜ ਨਹੀਂ ਬਣ ਸਕਦੇ ਸੀ। ਹੁਣ ਉੱਥੇ ਅਸੀਂ ਸਸਪੈਂਸ਼ਨ ਬ੍ਰਿਜ ਬਣਾ ਰਹੇ ਹਾਂ ਪੰਦਰਾਂ ਕਰੋੜ ਦੀ ਲਾਗਤ ਦੇ ਨਾਲ। ਛੋਟੀ ਗੱਡੀਆਂ ਇਨੋਵਾ ਤੋਂ ਲੈ ਕੇ ਥੱਲੇ ਤੱਕ ਸਾਰੀ ਗੱਡੀਆਂ ਉਹਨਾਂ ਉੱਥੇ ਉਹਨਾਂ ਦਾ ਵੀ ਕੰਮ ਵੀ ਕਰਾ ਰਹੇ ਨਾਲ ਹੀ। ਐਦਾਂ ਹੀ ਫਿਰ ਸੱਤ ਤਰੀਕ ਨੂੰ ਬੇਲਾ ਧਿਆਨੀ ਤੋਂ ਪਲਾਸੀ ਵਾਲੇ ਪੁਲ ਦਾ ਉਦਘਾਟਨ ਰੱਖਾਂਗੇ ਤੇ ਛੇ ਤਰੀਕ ਨੂੰ ਸੋਮਵਾਰ ਨੂੰ ਇੱਕ ਹੋਰ ਸੁਪਨਾ ਸੀ ਸਰਸਾ ਨੰਗਲ, ਜਿਹੜਾ ਸਾਡੇ ਮੇਰੇ ਹਲਕੇ ਦਾ ਪਹਿਲਾ ਪਿੰਡ ਹੈ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਹਾਂ। ਪਿੰਡ ਸਾਰਾ ਇੱਧਰਲੇ ਹੱਥ ਹੈ, ਜ਼ਮੀਨ ਉਹਨਾਂ ਦੀ ਇੱਧਰ, ਸਕੂਲ ਪ੍ਰਾਇਮਰੀ ਸਕੂਲ ਇੱਧਰ, ਡਿਸਪੈਂਸਰੀ ਇੱਧਰ, ਸੀਨੀਅਰ ਸੈਕੰਡਰੀ ਸਕੂਲ ਇੱਧਰ, ਗਰਾਊਂਡ ਇੱਧਰ ਤੇ ਐਂਡ ਨੈਸ਼ਨਲ ਹਾਈਵੇ। ਉਹ ਵੀ ਚਾਰ ਕਰੋੜ ਰੁਪਇਆ ਨੈਸ਼ਨਲ ਹਾਈਵੇ ਤੋਂ ਲੈ ਰਹੇ ਆ ਤੇ ਦੋ ਕਰੋੜ ਰੁਪਇਆ ਐਮਪੀ ਫੰਡ ਤੋਂ ਸਾਹਨੀ ਸਾਹਿਬ ਤੋਂ, ਛੇ ਕਰੋੜ ਦੀ ਲਾਗਤ ਦੇ ਨਾਲ ਉੱਥੇ ਸਭ ਤੋਂ ਵਿਲੱਖਣ ਡਿਜ਼ਾਈਨ ਦਾ ਫੁੱਟ ਓਵਰ ਬ੍ਰਿਜ ਬਣ ਰਿਹਾ, ਜਿੱਦਾਂ ਦਾ ਅੱਜ ਤੱਕ ਇੰਡੀਆ 'ਚ ਇੱਕ ਵੀ ਨਹੀਂ ਆਇਆ ਇਸ ਵਕਤ ਦੇਸ਼ ਦੇ ਵਿੱਚ। ਇੰਨਾ ਸੋਹਣਾ, ਚਾਰੋਂ ਪਾਸੇ ਤੁਸੀਂ ਚੜ੍ਹ ਸਕਦੇ ਹੋ, ਬਿਊਟੀਫਿਕੇਸ਼ਨ ਹੋ ਜਾਣੀ ਤੇ ਉਹ ਤਾਂ ਕਿ ਉਹ ਜਿਹੜੀ ਇਤਿਹਾਸਿਕ ਧਰਤੀ ਹੈ ਉਹਦਾ ਪਤਾ ਲੱਗੇ ਤੇ ਸਾਡੇ ਇਲਾਕੇ ਨੂੰ ਇੱਕ ਐਂਟਰੀ ਪੁਆਇੰਟ ਮਿਲ ਜਾਵੇ। ਉਹ ਸੋਮਵਾਰ ਤੋਂ ਉਹਦਾ ਕੰਮ ਸ਼ੁਰੂ ਹੋ ਰਿਹਾ।
ਥਲੂ ਪਿੰਡ 'ਚ ਸਾਡੇ ਕੋਲ ਜਗ੍ਹਾ ਪਈ ਸੀ, ਛੇਵੇਂ ਪਾਤਸ਼ਾਹ ਦੇ ਨਾਮ ਦੇ ਉੱਤੇ Guru Hargobind Sahib multi sports park, ਦੋ ਢਾਈ ਕਰੋੜ ਰੁਪਇਆ ਪਿੰਡ ਨੂੰ ਪਹਿਲਾਂ ਪਾ ਚੁੱਕੇ ਹਾਂ। ਉਸ ਦਾ ਵੀ ਕੰਮ ਅਸੀਂ ਜਿਹੜਾ ਅਗਲੇ ਤਿੰਨ ਚਾਰ ਦਿਨਾਂ 'ਚ ਐਦਾਂ ਦਾ ਪਾਰਕ, ਸਟੇਡੀਅਮ ਨਹੀਂ, ਪਹਿਲਾ ਮਲਟੀ ਸਪੋਰਟਸ ਫੈਸਿਲਿਟੀ ਹੋਣੀ ਜਿੱਥੇ ਬੈਡਮਿੰਟਨ ਤੋਂ ਲੈ ਕੇ ਟੈਨਿਸ ਤੋਂ ਲੈ ਕੇ ਫੁੱਟਬਾਲ, ਕ੍ਰਿਕਟ, ਸਕੇਟਿੰਗ, ਅੱਠ ਦਸ ਤਰ੍ਹਾਂ ਦੀਆਂ ਗੇਮਾਂ ਬੱਚੇ ਖੇਡ ਸਕਣ ਤੇ ਸਾਈਡਾਂ ਦੇ ਉੱਤੇ ਪਾਰਕ ਬਣੂਗਾ ਸੁੰਦਰ, ਤਾਂ ਕਿ ਬਜ਼ੁਰਗ ਉਹਨਾਂ ਦੇ ਉੱਤੇ ਸੈਰ ਕਰ ਸਕਣ ਤੇ ਅੱਠ ਦਸ ਤਰ੍ਹਾਂ ਜਿਸ ਤਰੀਕੇ ਵੀ ਆਸ-ਪਾਸ ਦੇ ਵੀਹ ਪੱਚੀ ਪਿੰਡਾਂ ਦੇ ਬੱਚੇ ਆ ਕੇ ਉੱਥੇ ਟ੍ਰੇਨਿੰਗ ਵੀ ਕਰ ਸਕਣ ਤੇ ਖੇਡ ਵੀ ਸਕਣ। ਇਹ ਕਰ ਰਹੇ ਹਾਂ ਜੀ। ਨਾਲ ਹੀ ਸਾਡੇ ਇਲਾਕੇ ਦੇ ਦੋ ਪ੍ਰਮੁੱਖ ਧਾਰਮਿਕ ਸਥਾਨ, ਭਬੌਰ ਸਾਹਿਬ, ਬਾਸ ਭਬੌਰ ਸਾਹਿਬ ਤੋਂ ਲੈ ਕੇ ਸਵਾਮੀਪੁਰ ਤੱਕ। ਇੱਥੇ ਪਹਿਲਾਂ ਕਹਿੰਦੇ ਸੀ, ਕਹਿੰਦੇ ਜੀ ਸਾਡੇ ਵਰਗਾ ਕੋਈ ਹਜ਼ਾਰ ਕਰੋੜ ਲਾ ਦਿੱਤਾ। ਮੈਨੂੰ ਤਾਂ ਕਿਤੇ ਨਹੀਂ, ਦੱਸੋ ਕਿੱਥੇ ਹਜ਼ਾਰ ਕਰੋੜ? ਪੁਲ ਕੋਈ ਨਹੀਂ, ਬੇਲਿਆਂ 'ਚ ਕੋਈ ਪੁਲੀ ਨਹੀਂ, ਪਿੰਡਾਂ 'ਚ ਪਾਣੀ ਨਹੀਂ, ਬੋਰ ਤੁਸੀਂ ਨਹੀਂ ਕਰਾਏ, ਪੁਲ ਤੁਸੀਂ ਨਹੀਂ ਬਣਾਏ, ਕਿੱਥੇ ਗਏ ਹਜ਼ਾਰ ਕਰੋੜ ਜਿਹੜਾ ਤੁਸੀਂ ਜੇਈ ਲਾਇਆ ਸੀ ਨਾ ਨਰੇਸ਼, ਤੇ ਤੁਸੀਂ ਜਿਹੜੇ ਤੁਹਾਡੇ ਰਿਜ਼ੋਰਟ ਉੱਥੇ ਚਲੇ ਗਏ। ਅੱਜ ਤੁਹਾਨੂੰ ਕੰਮ ਦਿਸਣਗੇ। ਅੱਜ ਵੀਹ ਪਿੰਡਾਂ 'ਚ ਜਾ ਕੇ ਪੁੱਛ ਕੇ ਦੇਖੋ। ਆ ਹੁਣ ਬਾਸ ਭਬੌਰ ਸਾਹਿਬ ਤੋਂ ਲੈ ਕੇ ਸਵਾਮੀਪੁਰ ਤੱਕ ਅਠਾਰਾਂ ਫੁੱਟ ਰੋਡ ਬਣਨ ਜਾ ਰਹੀ ਹੈ, ਐਨ ਐਂਡ ਤੱਕ, ਹਰੀਜਨ ਬਸਤੀ ਤੱਕ, ਖੇੜਾਬਾਦ। ਐਦਾਂ ਹੀ ਮਾਤਾ ਜਲਫਾ ਮਾਤਾ ਤੋਂ ਲੈ ਕੇ ਸਾਡੇ ਜਿਹੜੇ ਪਿੰਡ ਆ ਹੰਬੇਵਾਲ, ਨਿੱਕੂ ਨੰਗਲ, ਡੁਕਲੀ, ਨੇਕਪੁਰ, ਮਾਣਕਪੁਰ, ਉਹ ਸੜਕ ਬਣਾ ਰਹੇ। ਅਠਾ ਦੋਨਾਂ ਦੇ ਟੈਂਡਰ ਲੱਗ ਗਏ, ਅੱਠ ਅਕਤੂਬਰ ਨੂੰ ਟੈਂਡਰ ਖੁੱਲ ਜਾਣੇ। ਨੰਗਲ ਦੇ ਵਿੱਚ ਸਤਲੁਜ ਸ਼ੁਰੂ ਕਿੱਥੋਂ ਹੁੰਦੀ? ਸਾਡੇ ਇੱਥੋਂ। ਅਸੀਂ ਪਾਣੀ ਛੱਡਦੇ ਹਾਂ ਪੂਰੇ ਪੰਜਾਬ 'ਚ ਤੇ ਨੰਗਲ ਸ਼ਹਿਰ ਨੂੰ ਪੀਣ ਵਾਲਾ ਪਾਣੀ ਨਹੀਂ। ਕਦੀ ਕਿਸੇ ਨੇ ਦਿਮਾਗ, ਕਿਉਂ ਦਿਮਾਗ ਕਿੱਥੇ ਲੱਗਦਾ ਸੀ? ਅੱਛਾ, ਪਰਚਾ ਕਿਹਦੇ ਤੇ ਦੇਣਾ? ਦਿਮਾਗ ਕਿੱਥੇ ਲੱਗਦਾ ਸੀ? ਮਹੀਨਾ ਕਿਹਦੇ ਤੋਂ ਨਹੀਂ ਆਇਆ? ਕਦੀ ਸੋਚ ਕੇ ਦੇਖੋ, ਕਿਸੇ ਨੇ ਪੁੱਛਿਆ ਨਹੀਂ ਕਿ ਯਾਰ ਪਾਣੀ ਤੁਹਾਡੇ ਕੋਲ ਪੂਰਾ ਪੰਜਾਬ, ਹਿਮਾਚਲ, ਹਰਿਆਣਾ ਡੁੱਬਣ ਲਈ ਪਿਆ ਤੇ ਨੰਗਲ ਸ਼ਹਿਰ ਨੂੰ ਤੁਸੀਂ ਪਾਣੀ ਨਹੀਂ ਦੇ ਸਕੇ। ਨਹਿਰੀ ਪਾਣੀ ਦੀ ਸਕੀਮ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੋਨੋਂ ਪਾਸਿਓਂ ਜਿਹੜਾ ਹੈ ਉਹ ਲੈ ਕੇ ਆ ਰਹੇ। ਪੂਰਾ ਸ਼ਹਿਰ ਕਵਰ ਕਰਾਂਗੇ, ਉਸ ਤੋਂ ਬਾਅਦ ਇਹਨਾਂ ਪਿੰਡਾਂ ਨੂੰ ਵੀ। ਐਦਾਂ ਹੀ ਭਬੌਰ ਸਾਹਿਬ, ਬਾਸ, ਸਵਾਮੀਪੁਰ, ਚਾਰ ਸੌ ਤੋਂ ਵੱਧ ਕਿੱਲਾ ਇਦਾਂ ਦਾ ਹੈ ਜਿਹੜਾ ਬੰਜਰ ਹੋ ਚੁੱਕਿਆ, ਅਗਲੇ ਪਾਣੀ ਹੈ ਨਹੀਂ। ਤੇ ਉਹਨਾਂ ਉਸ ਜ਼ਮੀਨ ਤੋਂ ਖੜ ਕੇ ਤੁਸੀਂ ਸਾਹਮਣੇ ਦੇਖਦੇ ਹੋ ਤਾਂ ਸਮੁੰਦਰ ਨਜ਼ਰ ਆਉਂਦਾ। ਉਹਦੇ ਲਈ ਵੀ ਕਿਸੇ ਨੇ ਕੁਝ ਨਹੀਂ ਕੀਤਾ। ਲਿਫਟ ਇਰੀਗੇਸ਼ਨ ਸਕੀਮ ਭਬੌਰ ਸਾਹਿਬ ਤੇ ਸਵਾਮੀਪੁਰ ਦੇ ਲਈ, ਉਹ ਵੀ ਆਖਰੀ ਸਟੇਜਾਂ ਦੇ ਵਿੱਚ ਹੈ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੇ ਸਾਡੇ ਮਤਲਬ ਜਿਹੜੇ ਸਾਡੇ ਵਾਲੇ ਪਿੰਡ, ਧਾਹਾਂ ਹੋ ਗਿਆ, ਗੰਭੀਰਪੁਰ ਹੋ ਗਿਆ, ਮੰਗੇਵਾਲ, ਬਾਸੋਵਾਲ, ਥਲੂ, ਲਾਈਟ ਦੀ ਬਹੁਤ ਦਿੱਕਤ ਹੈ, ਕੋਈ ਗ੍ਰਿਡ ਨਹੀਂ। ਜਾਂ ਨੰਗਲ ਹੈ, ਫਿਰ ਅੱਗੇ ਇੱਕ ਗ੍ਰਿਡ ਜਿਹੜੀ ਹੈ ਨੰਗਲੀ ਪਿੰਡ 'ਚ ਅਸੀਂ ਲੈ ਕੇ ਆ ਰਹੇ ਹਾਂ ਤਾਂ ਕਿ ਸਾਡੇ ਪਿੰਡਾਂ ਨੂੰ, ਜਿੰਦਵੜੀ, ਇਹਨਾਂ ਪਿੰਡਾਂ ਨੂੰ ਜਿਹੜੀ ਲਾਈਟ ਦੀ ਜਿਹੜੀ ਬਿਲਕੁਲ ਦਿੱਕਤ ਖਤਮ ਹੋ ਜਾਵੇ ਇਹਨਾਂ ਪਿੰਡਾਂ ਦੀ। ਅਸੀਂ ਕੀਰਤਪੁਰ ਸਾਹਿਬ ਦੇ ਵਿੱਚ ਸਬਜ਼ੀ ਮੰਡੀ, ਰੋਜ਼ ਸਵੇਰੇ ਨੈਸ਼ਨਲ ਹਾਈਵੇ ਦੇ ਉੱਤੇ ਬਹੁਤ ਐਕਸੀਡੈਂਟ ਹੁੰਦੇ ਆ।
ਕਿਸੇ ਨੇ ਧਿਆਨ ਨਹੀਂ ਦਿੱਤਾ। ਦਸ ਵਜੇ ਤੱਕ ਮੇਜਰ ਸਬਜ਼ੀ ਮੰਡੀ ਹੈ, ਹਿਮਾਚਲ ਦੀ ਸਾਰੀ ਸਬਜ਼ੀ ਆਉਂਦੀ ਹੈ ਤੇ ਦਸ ਵਜੇ ਤੱਕ ਸਾਰੀ ਰੋਡ ਨਾਲੇ ਗੰਦ ਪੈਂਦਾ, ਨਾਲੇ ਨਾਲੇ ਵਿਚਾਰੇ ਉਹ ਦੁਕਾਨਦਾਰ ਦੁਖੀ ਹੈ ਤੇ ਉਸ ਤੋਂ ਬਾਅਦ ਜਿਹੜੇ ਲੋਕ ਜਾਂਦੇ ਆ ਉਹ ਦੁਖੀ ਹੈ। ਕੀਰਤਪੁਰ ਸਾਹਿਬ ਦੀ ਸਬਜ਼ੀ ਮੰਡੀ ਅਸੀਂ ਅਗਲੇ ਮਹੀਨੇ ਨਵੀਂ ਜਿਹੜੀ ਹੈ ਸ਼ਿਫਟ ਕਰਾ ਰਹੇ ਹਾਂ ਨਵੀਂ ਜਗ੍ਹਾ ਦੇ ਉੱਤੇ। ਐਦਾਂ ਹੀ ਜਿੱਥੇ ਆਪਾਂ ਖੜੇ ਹਾਂ, ਹੁਣ ਅਗਲੇ ਪ੍ਰੋਜੈਕਟ ਜਿਹੜਾ ਮੇਰਾ ਇਹ ਵਾਲਾ ਤੁਹਾਨੂੰ ਕਰਕੇ ਦੇਤਾ, ਪੁੱਛ ਲਿਓ ਕਿਸੇ ਨੂੰ ਕੋਈ ਵਹਿਮ ਹੈ, ਇੱਥੇ ਦੋ ਚਾਰ ਦਿਨ, ਪੰਜ ਛੇ ਦਿਨਾਂ 'ਚ ਕੰਮ ਵੀ ਸ਼ੁਰੂ ਹੋ ਜਾਊਗਾ। ਹੁਣ ਅਗਲਾ ਜਿਹੜਾ ਮਿਸ਼ਨ ਹੈ ਉਹ ਸਵਾਂ ਦੀ ਚੈਨਲਾਈਜੇਸ਼ਨ। ਮੈਂ ਹੁਣ ਬਹੁਤ ਤਿਆਰੀ ਕੀਤੀ ਵਿਧਾਨ ਸਭਾ 'ਚ ਬੋਲਣ ਦੇ ਲਈ, ਬਹੁਤ ਦੋ ਰਾਤਾਂ ਜਾਗ ਕੇ ਸਾਰੇ ਉੱਨੀ ਸੌ ਅਠਾਰਾਂ ਤੋਂ ਜਦੋਂ ਤੋਂ ਭਾਖੜੇ ਦਾ, ਫਿਰ ਉੱਨੀ ਸੌ ਚੁਰੰਜਾ ਦੀ ਪ੍ਰੋਜੈਕਟ ਰਿਪੋਰਟਾਂ ਸਭ ਕੁਝ ਕਰਦੇ ਕਰਦੇ ਦੇਖਦੇ ਹੋ। ਸਵਾਂ ਦੇ ਵਿੱਚ ਪੂਨੇ ਦੀ ਏਜੰਸੀ ਹੈ ਜਿਹੜਾ ਵਾਟਰ ਕਮਿਸ਼ਨ ਹੈ, ਉਹਨੇ ਦੋ ਵਾਰੀ ਦੋ ਵਾਰੀ ਪੰਜਾਬ ਨੂੰ ਕਿਹਾ ਕਿ ਅਸੀਂ ਹਿਮਾਚਲ ਦੇ ਵਿੱਚ ਸਵਾਂ ਦੀ ਚੈਨਲਾਈਜੇਸ਼ਨ ਕਰ ਰਹੇ ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਵੀ ਕਰਾ ਲਓ, ਅਸੀਂ ਹਿਮਾਚਲ 'ਚ ਕਰ ਰਹੇ ਹਾਂ। ਹਿਮਾਚਲ ਇੱਕ ਹਜ਼ਾਰ ਕਰੋੜ ਰੁਪਇਆ ਲੈ ਗਿਆ, ਪਰ ਸਾਡੇ ਵਾਲਿਆਂ ਨੇ ਚਿੱਠੀ ਤੱਕ ਦਾ ਜਵਾਬ ਵੀ ਨਹੀਂ ਦਿੱਤਾ। ਆਪ ਤਾਂ ਕੀ ਕਰਨਾ ਸੀ, ਚਿੱਠੀ ਦਾ ਜਵਾਬ ਵੀ ਨਹੀਂ ਦਿੱਤਾ। ਮੈਂ ਤੁਹਾਨੂੰ ਖਬਰਾਂ ਦਿਖਾ ਦੂੰਗਾ। ਤੇ ਹਿਮਾਚਲ ਨੇ ਆਪਣੀ ਚੈਨਲਾਈਜੇਸ਼ਨ ਕਰ ਲਈ ਤੇ ਪੰਜਾਬ ਕਿਉਂ? ਇੱਥੋਂ ਸਿਰਫ ਸਾਡੇ ਆਹ ਵਾਲੇ ਪਿੰਡ ਸਿਰਫ ਪੱਥਰ ਪੱਟਣ ਨੂੰ, ਕੀ ਨਾਨਗਰਾਂ ਸਿਰਫ ਮਾਈਨਿੰਗ ਕਰਨ ਲਈ ਹੈ? ਕੀ ਐਲਗਰਾਂ ਇਹ ਸਿਰਫ ਵਿਚਾਰੇ ਇੱਥੇ ਤੁਸੀਂ ਲੁੱਟ ਕੇ ਲੈ ਜਾਓ ਇਹਨਾਂ ਦਾ ਸਾਰਾ ਕੁਝ। ਹੁਣ ਉਸ ਨੂੰ ਦੁਬਾਰਾ ਰਿਵਾਈਵ ਕਰਾ ਰਹੇ ਹਾਂ, ਇੱਕ ਹਜ਼ਾਰ ਕਰੋੜ ਦੀ ਵੱਧ ਲਾਗਤ ਦੇ ਨਾਲ ਸਵਾਂ ਦੀ ਚੈਨਲਾਈਜੇਸ਼ਨ ਵੀ ਕਰਾਵਾਂਗੇ ਤੇ ਇੱਥੇ ਪਰਮਾਨੈਂਟ ਸਾਡੇ ਪਾਣੀ ਡੂੰਘੇ ਹੋ ਰਹੇ ਆ, ਜਦੋਂ ਇੱਥੇ ਕਿਸੇ ਤਰੀਕੇ ਨਾਲ ਤਾਂ ਕਿ ਇੱਥੇ ਪਾਣੀ ਰੋਕਿਆ ਵੀ ਜਾ ਸਕੇ, ਤਾਂ ਕਿ ਧਰਤੀ ਨੂੰ ਰੀਚਾਰਜ ਮਿਲੇ, ਟੂਰਿਜ਼ਮ ਦੀ ਸਾਈਟਾਂ ਬਣਨ। ਜਦੋਂ ਇੱਥੇ ਪੁਲ ਬਣਨਗੇ ਤਾਂ ਇੰਨਾ ਇੱਥੇ ਵੱਡੇ ਵੱਡੇ ਜਿਹੜੇ ਆ ਕਾਰਖਾਨੇ ਆਣਗੇ, ਜਦੋਂ ਰਸਤੇ ਹੋਣਗੇ। ਤਾਂ ਅਗਲਾ ਪ੍ਰੋਜੈਕਟ ਅਸੀਂ ਜਿਹੜਾ ਸਮਾਨ ਦੀ ਚੈਨਲਾਈਜੇਸ਼ਨ ਦਾ ਉਹ ਕਰਾ ਰਹੇ ਹਾਂ। ਨਾਲ ਹੀ ਪੱਚੀ ਨਵੇਂ ਗਰਾਊਂਡ ਜਿਹੜੇ ਆ ਉਹ ਬਣ ਰਹੇ, ਟੈਂਡਰ ਹੋ ਗਿਆ, ਕੰਮ ਸ਼ੁਰੂ ਹੋ ਰਿਹਾ। ਏਦਾਂ ਹੀ ਇੱਕ ਹੋਰ ਸਾਡੇ ਇਹਨਾਂ ਪਿੰਡਾਂ ਦੇ ਲਈ ਖਾਸ ਕਰਕੇ ਨੰਗਲ ਜਿਹੜਾ ਪੁਲਿਸ ਸਟੇਸ਼ਨ ਹੈ, ਉਹਦੇ ਕੋਲ ਪੂਰਾ ਨੰਗਲ ਥਾਣਾ ਵੀ ਹੈ, ਫਿਰ ਸਾਡੇ ਪਿੰਡਾਂ ਤੱਕ, ਥਲੂਹ ਤੱਕ, ਬਨੁਪਲੀ ਤੱਕ ਇਹ ਸਾਰੇ ਪਿੰਡ ਨੇ। ਇੱਧਰਲੀ ਬੈਲਟ ਦਾ ਬਹੁਤ ਨੁਕਸਾਨ ਹੁੰਦਾ ਦਰਿਆ ਤੋਂ ਪਾਰ ਵਾਲੇ। ਤਾਂ ਅਸੀਂ ਨਿਆ ਨੰਗਲ ਚੌਂਕੀ ਹੁਣ ਥਾਣਾ ਬਣਾਉਣ ਜਾ ਰਹੇ ਹਾਂ, ਤਾਂ ਕਿ ਆਪਣਾ ਜਿਹੜਾ ਥਾਣਾ ਨਵਾਂ ਨਿਆ ਨੰਗਲ ਥਾਣਾ ਆਪਣੇ ਆਪ ਨੂੰ ਪੁਲਿਸ ਸਟੇਸ਼ਨ ਬਣਾਵਾਂਗੇ, ਤਾਂ ਕਿ ਇੱਧਰਲੇ ਪਿੰਡਾਂ ਦੇ ਵਿੱਚ ਕੋਈ ਵੀ ਵਾਰਦਾਤ ਵੀ ਤੇ ਇਲੀਗਲ ਮਾਈਨਿੰਗ ਨੂੰ ਵੀ ਠੱਲ ਪਵੇ ਤੇ ਹੋਰ ਵੀ ਲੋਕਾਂ ਨੂੰ ਜਿਹੜੀ ਰਾਹਤ ਮਿਲੇ, ਫੋਰਸ ਵੱਧ ਹੋਊਗੀ ਤਾਂ ਉਹਦਾ ਜਿਹੜਾ ਕੰਮ ਹੋਊਗਾ। ਐਦਾਂ ਹੀ ਤੁਸੀਂ ਅੱਜ ਇੰਨੀ ਵੱਡੀ ਤਾਦਾਦ ਚ ਆਏ ਹੋ, ਇੱਕ ਹੋਰ ਗਿਫਟ, ਠੀਕ ਹੈ, ਇੱਕ ਹੋਰ ਗਿਫਟ।